ਭੈਣੇ, ਅਗਲੇ ਚੋਂ ਵੀ ਮਾਰ ਦੇ ਜਿਹੜਾ ਅਗਲਾ ਥਣ ਆ। ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸੱਜਣੋ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਬੱਲ ਖੁਰਦ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦਾ। ਤੇ ਬਲਵਿੰਦਰ ਵੀਰ ਦੇ ਘਰੋਂ ਤੁਹਾਨੂੰ ਇੱਕ ਨੀਲੀ ਰਾਵੀ ਦੀ ਬਿਲਕੁਲ ਤਾਜ਼ੀ ਸੂਈ ਹੋਈ ਮੈਂਹ ਜਿਹੜੀ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾਉਣ ਲੱਗੇ ਆ। ਤੇ ਮਗਰ ਆ ਗਈ ਕੱਟੀ, ਬੜੀ ਸ਼ਾਨਦਾਰ ਕੱਟੀ ਨੂੰ ਜਨਮ ਦਿੱਤਾ। ਤੇ ਮੈਂਹ ਵੀ ਆਪ ਬਹੁਤ ਚੰਗੀ ਆ। ਜਿਹੜਾ ਪਿਛਲੇ ਸੂਏ ਦਾ ਦੁੱਧ ਦੀ ਗੱਲ ਕਰੀਏ ਤਾਂ ਬਹੁਤ ਚੰਗਾ ਇਹਨੇ ਜਿਹੜਾ ਦੁੱਧ ਸੱਜਣੋ ਭਾਂਡੇ 'ਚ ਪਾਇਆ ਹੋਇਆ। ਕਿਹੜਾ ਸੂਆ ਸੂਈ ਆ, ਸਾਰੀ ਜਾਣਕਾਰੀ ਆਪਾਂ ਬਲਵਿੰਦਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਆ। ਰੇਟ ਜਾਇਜ਼ ਬਿਲਕੁਲ ਕਰਾਵਾਂਗੇ, ਕਿਉਂਕਿ ਦੂਰ ਦਾ ਪੈਂਡਾ ਤੈਅ ਕਰਕੇ ਆਏ ਤੇ ਤੁਹਾਨੂੰ ਲੈਣ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਾ ਆਵੇ। ਆਜੋ ਕਰੀਏ ਜਾਣਕਾਰੀ, ਫਿਰ ਤੋਰ ਕੇ ਵੇਹਣੇ ਆ ਤੇ ਲਈਏ ਡਿਟੇਲ ਸਾਰੀ ਭਰਾ ਤੋਂ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਬਲਵਿੰਦਰ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ ਮੇਰਾ ਭਰਾ।
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਨਾ?
ਹਾਂਜੀ ਵੀਰੇ।
ਤੇ ਕਿਵੇਂ ਕੰਮ ਕਾਰ ਚੱਲੀ ਜਾਂਦਾ?
ਚੱਲੀ ਜਾਂਦਾ ਵੀਰੇ, ਮਹਾਰਾਜ ਦੀ ਕਿਰਪਾ ਨਾਲ।
ਹਾਂ, ਸਮਾਂ ਜਿਹੜਾ ਉਹ ਲੰਘੀ ਜਾਂਦਾ, ਧੰਨਵਾਦ ਉਹਦਾ, ਹਨਾ?
ਪਾਸ ਹੋਈ ਜਾਂਦਾ ਵੀਰ ਜੀ।
ਤੇ ਅੱਜ ਆਪਣੇ ਕੋਲੇ ਇੱਕ ਮੱਝ ਵਿਕਾਊ ਆ।
ਹਾਂਜੀ ਵੀਰ ਜੀ।
ਨੀਲੀ ਰਾਵੀ ਦੀ।
ਹਾਂਜੀ ਵੀਰੇ।
ਇਹ ਕਦੋਂ ਸੂਈ ਆ ਬਲਵਿੰਦਰ ਵੀਰੇ?
ਇਹਨੂੰ ਵੀਰ ਜੀ ਅੱਜ ਚੌਥਾ ਦਿਨ ਆ।
ਚਾਰਾਂ ਦਿਨਾਂ ਦੀ ਸੂਈ ਆ।
ਹਾਂਜੀ ਵੀਰੇ।
ਤੇ ਆਪਣਾ ਐਡਰੈਸ ਵੀ ਮਾੜਾ ਜਿਹਾ ਕਨਫਰਮ ਕਰ ਦਈਏ ਸੱਚ।
ਵੀਰ ਜੀ, ਆਪਾਂ ਨਗਰ ਆ ਬੱਲ।
ਪੁੱਤ, ਤੇਰਾ ਪੈਰ ਨਾ ਮਿੱਧਦੇ ਸੋਹਣੇ।
ਬੱਲ ਖੁਰਦ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ, ਨੰਬਰ ਮੇਰੇ ਵੀਰ ਦਾ?
86203402।
ਇੱਕ ਵਾਰੀ ਹੋਰ ਰਿਪੀਟ ਕਰੀਂ।
86203402।
ਠੀਕ ਆ।
ਹਾਂਜੀ ਵੀਰੇ।
ਤੇ ਇਹ ਕਿੱਦਣ ਸੂਈ ਆਪਣੀ ਮੈਂਹ?
ਇਹ ਵੀਰੇ ਆਪਣੀ ਸੂਈ ਜੇ ਸ਼ੁੱਕਰਵਾਰ।
ਸ਼ੁੱਕਰਵਾਰ ਸੂਈ ਆ, 5-6 ਦਿਨ ਹੋ ਗਏ।
ਹਾਂਜੀ ਵੀਰੇ।
ਹਨਾ?
ਹਾਂਜੀ।
ਤੇ ਹੁਣ ਕਿੰਨਾ ਆ ਇਹਦੇ ਕੋਲੇ ਬੌਲਾ ਜਿਹੜਾ?
ਬੌਲਾ ਵੀਰੇ ਹੈਗਾ ਇਹਦੇ ਕੋਲ 9 ਲੀਟਰ।
9 ਇਹਦੇ ਕੋਲੇ ਹਾਜ਼ਰ ਆ।
ਛੱਡ ਕੇ।
ਬੱਚੇ ਨੂੰ ਛੱਡ ਕੇ।
ਹਾਂਜੀ।
ਬੱਚੇ ਸਣੇ 10 ਹੋਊ।
ਹਾਂਜੀ ਵੀਰੇ।
ਖੁੱਲ੍ਹਾ ਹਨਾ?
ਹਾਂਜੀ ਵੀਰੇ।
ਲੇਵਾ ਲੂਵਾ ਚੰਗਾ।
ਹਾਂਜੀ ਵੀਰੇ।
ਤੇ ਚੋਣ ਦੀ ਕਿਵੇਂ ਆ?
ਚੋਣ ਚਾਣ ਬਹੁਤ ਪੋਲੀ ਆ ਵੀਰੇ।
ਤੇ ਜਿਵੇਂ ਆਪਣੀ ਗੱਲਬਾਤ ਹੋਈ ਵੀ ਇੱਕ ਥਣ 'ਚ ਕੀ ਪ੍ਰੋਬਲਮ ਆ ਗਈ?
ਵੀਰੇ, ਉਹ ਨਾ ਭਲ ਜਿਹੀ ਜੰਮ ਗਈ ਆ ਇੱਕ ਥਣ ਦੇ ਵਿੱਚ, ਆਪਾਂ ਦੱਸ ਕੇ ਦਾਂਗੇ, ਆਪਾਂ ਕੋਈ ਝੂਠ ਨਹੀਂ ਮਾਰਨਾ।
ਜਿਹੜਾ ਜਿੱਧਰ ਬਹਿ ਕੇ ਚੋਣੇ ਦੂਜੀ ਸਾਈਡ ਹੈ ਨਾ?
ਹਾਂਜੀ ਵੀਰੇ।
ਕਵਹਿਣੀ ਵਾਲੇ ਪਾਸੇ।
ਬਹਿਣੀ ਤੋਂ ਦੂਜੇ ਸਾਈਡ।
ਬਹਿਣੀ ਤੋਂ ਦੂਜੇ ਪਾਸੇ।
ਹਾਂਜੀ ਵੀਰੇ।
ਕਵਹਿਣੀ ਵਾਲੇ ਥਣ ਜਿਹੜਾ ਮੂਹਰਲਾ, ਜਿਹੜਾ ਗੁਲਾਬੀ ਆ।
ਹਾਂਜੀ। ਹਾਂਜੀ, ਹਾਂਜੀ ਵੀਰੇ।
ਤੇ ਉਹਦੇ 'ਚ ਭਲ ਜੰਮ ਗਈ।
ਹਾਂਜੀ ਵੀਰੇ।
ਹੁਣ ਧਾਰ ਆਉਂਦੀ ਕੋਈ ਕਿ ਨਹੀਂ?
ਨਹੀਂ ਵੀਰੇ।
ਨਹੀਂ ਆਉਂਦੀ।
ਗਲਤ ਗੱਲ ਨਹੀਂ ਕਰਨੀ, ਪਹਿਲੋਂ ਮਾੜਾ ਮੋਟਾ ਸਿੰਮਦਾ ਸੀ, ਹੁਣ ਉਹ ਵੀ ਬੰਦ ਹੋ ਗਿਆ।
ਅੱਛਾ।
ਆਪਾਂ ਕੋਈ ਟੀਕਾ ਨਹੀਂ ਲਵਾਇਆ, ਕੋਈ ਗਾੜੀ ਲਵਾ ਲੇ ਤੇ ਉਹਦੀ ਚਲੋ ਉਹਦੇ ਕਰਮ ਵੀਰ ਜੀ।
ਉਹਦੀ ਕਿਸਮਤ ਆ। ਵੀ ਜਿਹੜਾ ਹਨਾ ਇਹਦਾ ਇਲਾਜ ਕਰਾ ਲੇ।
ਹਾਂਜੀ ਵੀਰੇ।
ਬਾਕੀ ਮੈਂਹ ਬਿਲਕੁਲ ਗਿੱਲੀ ਸੂਈ ਆ ਸੱਜਣੋ। ਆਹ ਦੇਖੋ, ਨਾੜੂਆ ਵੀ ਬੱਚੇ ਦਾ ਹਜੇ ਨਾਲ ਸੀਗਾ।
ਠੀਕ ਆ। ਤੇ ਫਿਰ ਬਾਕੀ ਤਿੰਨ ਥਣ ਦੂਜੇ ਜਮਾ ਓਕੇ ਆ?
ਹਾਂਜੀ ਵੀਰੇ।
ਗਰੰਟੀ ਉਹਨਾਂ ਦੀ ਤਾਂ?
ਵੀਰੇ।
ਠੀਕ ਆ। ਤੇ ਰੇਟ ਇਹਦਾ ਕੀ ਰਹੂਗਾ ਜਾਇਜ਼ ਜਮਾ ਫਿਰ ਆਪਾਂ ਤੋਰ ਕੇ?
ਜੇ ਤੇ ਆਪਾਂ ਨਹੀਂ ਚੌਵਾਂ ਥਣਾਂ ਤੇ ਹੁੰਦੀ, ਫਿਰ ਤੇ ਲੱਖ ਕਰ ਲੈਂਦੇ, 1.25 ਲੱਖ ਕਰ ਲੈਂਦੇ, ਜਾਇਜ਼ ਹੀ ਚਲੋ।
ਹਾਂ।
ਤੁਸੀਂ ਵੀ ਸਿਆਣੇ ਜੇ।
ਹਾਂ ਹਾਂਜੀ,
ਹੁਣ ਆਪਾਂ ਬਿਲਕੁਲ ਜਾਇਜ਼ ਹੀ ਦੇ ਦੇਣੀ, ਜਿਹੜੀ ਪਹਿਲੇ ਫੋਨ ਤੇ ਮੈਂਹ ਜਾਵੇ।
ਕਿੰਨੇ ਦੀ ਦੇ ਦਈਏ?
ਵੀਰ ਜੀ 75,000 ਦੀ ਮੈਂਹ ਦੇ ਦਾਂਗੇ।
ਕੋਈ ਹੋਰ ਮਾਨ ਤਾਨ ਕਰ ਦਿਆਂਗੇ ਥੋੜਾ ਬਹੁਤਾ ਕਿ ਨਹੀਂ?
ਕਰ ਦਾਂਗੇ ਵੀਰ ਜੀ, 2000 ਰੁਪਇਆ ਕਰ ਦਾਂਗੇ, 73,000।
73,000 ਦੀ ਦੇ ਦਾਂਗੇ।
ਹਾਂਜੀ ਵੀਰੇ।
ਚੱਲ 72 ਦੀ ਦੇ ਦਈਏ।
ਠੀਕ ਹੈ ਵੀਰੇ, ਇਹ ਤੋਂ ਨਹੀਂ ਹੁਣ ਘੱਟ ਹੋਣੀ ਵੀਰੇ, ਮੈਂ ਘਾਟਾ ਪਾ ਕੇ ਦੇਣ ਡਿਆ ਮੈਂ।
ਹਾਂ ਨਹੀਂ ਕੋਈ ਗੱਲ ਨਹੀਂ, ਇੰਨੇ ਦੀ ਤਾਂ ਜਮਾਂ ਜਾਇਜ਼ ਲੈਣ ਵਾਲੇ ਨੂੰ।
ਹਾਂਜੀ ਵੀਰੇ। ਹਾਂਜੀ ਵੀਰੇ।
ਜੇ ਸੱਜਣੋ, ਚੱਲ ਖੋਲੀ ਮੇਰੀ ਭਰਾ ਤੋਰ ਚੈੱਕ। ਇਹ ਨੋਟ ਕਰ ਲਿਓ ਸੱਜਣੋ, ਜੇ ਇਹੀ ਚਾਰਾਂ ਥਣਾਂ 'ਚ ਹੁੰਦੀ ਤਾਂ ਆਪਾਂ ਨੂੰ ਪੂਰੇ ਲੱਖ ਦੀ ਇੱਕ ਪੰਜ ਦੀ ਮੈਂਹ ਮਿਲਣੀ ਸੀ। ਤੇ ਹੁਣ ਵੀਰ ਕਹਿੰਦਾ ਵੀ ਘਾਟਾ ਪਾ ਕੇ ਦੇ ਦੇਣੀ ਆ, ਤੇ ਬੰਦਾ ਮੰਨ ਲਓ ਵੀ ਜਿਵੇਂ ਤੁਸੀਂ ਸਿੱਧੇ ਲੱਗੋਗੇ ਉਵੇਂ ਹੀ ਲੱਗ ਜਾਣਾ ਇਹਨੇ।
ਆ ਜਾ ਪੁੱਤ।
ਵੇਖੋ ਮੈਂਹ ਦਾ ਚੋਣ ਚਾਣ ਇੱਕ ਨੰਬਰ ਹੋਊਗਾ, ਬਾਕੀ ਤਿੰਨਾਂ ਥਣਾਂ ਦੀ ਵੀਰ ਕਹਿੰਦਾ ਗਾਰੰਟੀ ਆ। ਤੇ 9-10 ਲੀਟਰ ਬੌਲਾ ਦੁੱਧ ਲਾ ਲਓ ਬੌਲਾ। ਹਾਂ ਧਾਰਾਂ ਵੀ ਕਹਿੰਦਾ ਦੂਜੇ ਥਣਾਂ ਦੀਆਂ ਮੈਂ ਚੈੱਕ ਕਰਾਉਂਗਾ, ਕਹਿੰਦਾ ਕੋਈ ਸੱਜਣ ਐ ਨਾ ਕਵੇ। ਵੇਖੋ ਘੁਮਾ ਲਓ ਸ਼ਾਹ ਜੀ। ਤੇ ਕੁਦਰਤੀ ਕਈ ਵਾਰੀ ਨਾ ਸੱਜਣੋ, ਕਈ ਵਾਰੀ ਕਰਮਾਂ ਦੇ ਸੌਦੇ ਲਾ ਲਓ, ਤੇ ਇਹ ਨਹੀਂ ਪਤਾ ਵੀ ਮਹਾਰਾਜ ਕਿਰਪਾ ਕਰੇ ਤੁਸੀਂ ਥੋੜੀ ਜਿਹੀ ਮਿਹਨਤ ਕਰ ਲਿਓ ਤੇ ਥਣ ਚੱਲ ਵੀ ਸਕਦਾ, ਕਿਉਂਕਿ ਹਜੇ ਕੋਈ ਪਿਛਲੇ ਸੂਏ ਦਾ ਤਾਂ ਨਹੀਂ ਐਤਕੀ ਹੋਇਆ ਹਨਾ।
ਕਰਮਾਂ ਦੇ ਵੀਰ ਜੀ ਸੌਦਾ। ਐਤਕੀ ਵੀਰੇ, ਐਤਕੀ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਵੀ ਚੰਗਾ ਵਾ, ਦੱਸਦੇ 17 ਲੀਟਰ ਦਾ ਦੱਸਿਆ।
ਠੀਕ ਹੈ। ਅੱਛਾ ਇਹਦੇ ਮਾਲਕਾਂ ਨੇ।
ਹਾਂਜੀ, ਯਾਰ ਕਾ ਤੀਜਾ ਸੂਈ ਆ, ਦੂਜੇ ਸੂਏ।
ਬਾਕੀ ਝੋਟੀ ਦਾ ਯਾਰ ਤੇਰੀ ਦੁੱਧ ਵਾਲੀ ਸੀ, ਕੋਈ ਸ਼ੱਕ ਨਹੀਂ ਹਨਾ।
ਹਾਂਜੀ ਵੀਰੇ।
ਬਾਕੀ ਕਰਮਾਂ ਦੇ ਸੌਦੇ ਬਣ ਜਾਂਦੇ ਕਈ ਵਾਰੀ ਸੱਜਣੋ। ਵੇਖੋ ਲੇਵਾ ਭਾਂਡਾ, ਇਹਨੂੰ ਕੋਈ ਟਾਈਮ ਨਹੀਂ ਲੱਗਿਆ ਹੋਇਆ, ਕਿਉਂਕਿ ਆਉਣ ਦਾ ਕੋਈ ਸਬੱਬ ਨਹੀਂ ਸੀ ਵੀਡੀਓ ਦਾ। ਤੇ ਛੱਡ ਦੇ ਫਿਰ ਬੱਚਾ, ਦੋ ਦੋ ਧਾਰਾਂ ਥੱਲੇ ਹੀ ਮਾਰਦੀ।
ਲਿਆ ਪੁੱਤ, ਮਾੜਾ ਭਾਂਡਾ ਲੈ, ਬਾਲਟੀ ਚ ਮਾਰ ਦਾਂਗੇ।
ਹਾਂ
ਖਲੋ ਪਤਾ ਹੈ।
ਲੋ ਵੀ ਸੱਜਣੋ, ਬੱਚਾ ਵੀ ਛੱਡਤਾ ਤੁਹਾਨੂੰ ਵੀ ਐ ਧਾਰ ਧੂਰ ਲੈਂਦੀ ਹਰ ਪਾਸਿਓਂ। ਵੀਰ ਕਹਿੰਦਾ ਵੀ ਯਾਰ ਤਸੱਲੀ ਕਰਾ ਦਈਏ, ਜਿਹੜੀ ਗੱਲ ਆ ਕਹਿੰਦਾ ਦੱਸ ਕੇ ਦੇਵਾਂਗੇ ਆਪਾਂ, ਕਿਸੇ ਨਾਲ ਠੱਗੀ ਧੋੜੇ ਵਾਲਾ ਕੰਮ ਨਹੀਂ ਰੱਖਣਾ। 72,000 ਦੀ ਹਨਾ। ਬਲਵਿੰਦਰ ਵੀਰੇ ਚੋਣ ਨੂੰ ਤਾਂ ਪੂਰੀ ਪੋਲੀ ਆ।
ਆਹ ਵੇਖਿਓ ਵੀਰੇ, ਬੱਚਾ ਕੱਢ ਦਿੰਦੇ, ਆ ਵੇਖੋ।
ਲੈ ਤੇਰਾ, ਹਾਂ ਆਪਣੇ ਆਪ ਹੀ ਧਾਰਾਂ ਸੱਜਣੋ। ਵੇਖੋ ਐਡੀ ਪੋਲੀ ਮੈਂਹ ਆ ਯਾਰ, ਕਿਆ ਬਾਤ ਆ। ਬੜੀ ਚੰਗੀ ਮੈਂਹ ਸੀਗੀ ਤੇ ਥੋੜਾ ਜਿਹਾ ਸਮਾਂ ਕਈ ਵਾਰੀ ਗਲਤ ਹੋ ਜਾਂਦਾ, ਗਿਲਟੀ ਬਣ ਗਈ ਆ। ਬਾਕੀ ਸੱਜਣੋ ਕਹਿੰਦਾ ਵੀਰ ਵੀ ਜੇ ਕੋਈ ਇਲਾਜ ਕਰਾਉਣਾ ਚਾਹਿਆ ਤਾਂ ਕਰਾ।
ਖਲੋ ਜਾ ਪੁੱਤ ਓਏ। ਖਲੋ ਜਾ ਪੁੱਤ, ਆਹ ਵੇਖੋ, ਓਦਾਂ ਹੀ ਨਿਕਲਦਾ ਹੁੰਦਾ ਦੁੱਧ ਤੇ।
ਹਾਂ ਬੰਨ੍ਹ ਦੇ ਫਿਰ ਵਿਖਾ ਦਈਏ ਦੋ ਦੋ ਧਾਰਾਂ, ਧੋਲਾ ਥਣ। ਤੇ ਕੱਟੀ ਵੇਖਿਓ ਕਿੱਡੀ ਸੋਹਣੀ ਜਿਹੜੀ ਨੂੰ ਇਹਨੇ ਜਨਮ ਦਿੱਤਾ। ਤੇ ਬਾਕੀ ਤਾਜੀ ਮੈਂਹ ਯਾਰ, ਗਿੱਲੀ ਕਈ ਵਾਰੀ।